ਹਾਂਜੀ ਦੋਸਤੋ, ਆਪਾਂ ਗੱਲ ਕਰਦੇ ਹਾਂ ਫਲਾਹ ਜਾਂ ਫਲਾਹੀ ਦੇ ਰੁੱਖ ਦੀ। ਇਹ ਦੋਨੋਂ ਹੀ ਨਾਮ ਇਸ ਰੁੱਖ ਬਾਰੇ ਪ੍ਰਚਲਿਤ ਨੇ। ਇਹਨੂੰ ਫਲਾਹ ਵੀ ਕਹਿ ਦਿੰਦੇ ਆ ਤੇ ਫਲਾਹੀ ਦਾ ਰੁੱਖ ਵੀ ਕਹਿ ਦਿੰਦੇ ਆ। ਇਸ ਦੇ ਫੁੱਲ ਬੜੇ ਸੋਹਣੇ ਹੁੰਦੇ ਆ। ਇਹਦੀ ਖਾਸੀਅਤ ਹੈ ਕਿ ਇਹ ਬਹੁਤ ਸੋਕੇ ਦੇ ਵਿੱਚ ਵੀ ਸੁੱਕਦਾ ਨਹੀਂ ਹੈ ਤੇ ਬਹੁਤ ਠੰਡ ਨੂੰ ਵੀ ਝੱਲ ਲੈਂਦਾ। ਇਹ ਕਹਿ ਸਕਦਾ ਕਿ ਮਾਈਨਸ ਪੰਜ ਡਿਗਰੀ ਤੋਂ ਪੰਜਾਹ ਡਿਗਰੀ ਤੱਕ ਦੇ ਤਾਪਮਾਨ ਨੂੰ ਸਹਿਣ ਕਰ ਲੈਂਦਾ। ਇਹਦੀ ਲੱਕੜ ਬੜੀ ਸਖਤ ਹੁੰਦੀ ਹੈ। ਖੇਤੀ ਦੇ ਸੰਦਾਂ ਦੇ ਵਿੱਚ ਜਿਵੇਂ ਸੁਹਾਗਾ ਵਗੈਰਾ ਬਣਾਉਣ ਦੇ ਕੰਮ ਆਉਂਦੀ ਸੀ। ਅੱਜ ਕੱਲ੍ਹ ਇਹ ਰੁੱਖ ਲਗਭਗ ਅਲੋਪ ਹੋ ਚੁੱਕਿਆ। ਪੰਜਾਬ ਦੇ ਵਿੱਚ ਕੁਝ ਕੁ ਥਾਵਾਂ ਨੇ, ਜਿਵੇਂ ਕਿ ਫਲਾਹੀ ਪਿੰਡ ਹੈ ਜੋ ਦੁਆਬੇ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ 'ਚ, ਉਸ ਦਾ ਨਾਮ ਵੀ ਸ਼ਾਇਦ ਇਸ ਰੁੱਖ ਤੋਂ ਪਿਆ। ਬਹੁਤ ਕਈ ਵਾਰ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ। ਇਸ ਤਰ੍ਹਾਂ ਗੁਰਦੁਆਰਾ ਫਲਾਹੀ ਸਾਹਿਬ ਹੈ ਜੋ ਵਡਾਲਾ ਗ੍ਰੰਥੀਆਂ ਪਿੰਡ ਦੇ ਵਿੱਚ, ਉੱਥੇ ਵੀ ਜੋ ਫਲਾਹੀ ਦਾ ਰੁੱਖ ਹੈ। ਇਸ ਤਰ੍ਹਾਂ ਕੁਝ ਥਾਵਾਂ 'ਤੇ ਇਹ ਦੇਖਣ ਨੂੰ ਮਿਲਦਾ ਅਤੇ ਇਹ ਬੜਾ ਹੀ ਇੱਕ ਵਧੀਆ ਲੱਕੜ ਵਾਲਾ ਰੁੱਖ। ਵਿਰਾਸਤੀ ਰੁੱਖਾਂ ਦੇ ਵਿੱਚੋਂ ਢੱਕ ਇੱਕ ਬਹੁਤ ਪੁਰਾਣਾ ਤੇ ਸੋਹਣਾ ਰੁੱਖ ਹੈ। ਇਸ ਰੁੱਖ ਨੂੰ ਫਲੇਮ ਆਫ ਫੋਰੈਸਟ ਵੀ ਕਹਿੰਦੇ ਨੇ। ਕਿਹਾ ਜਾਂਦਾ ਵੀ ਕਣਕ ਵੱਢਣ ਦੇ ਸਮੇਂ ਪੱਤੇ ਝੜ ਜਾਂਦੇ ਆ ਤੇ ਇਕੱਲੇ ਫੁੱਲ ਹੀ ਰਹਿ ਜਾਂਦੇ ਆ, ਔਰ ਤਿੰਨ ਤਰ੍ਹਾਂ ਦੇ ਫੁੱਲ ਇਹਨੂੰ ਆਉਂਦੇ ਆ, ਲਾਲ ਰੰਗ ਦੇ, ਪੀਲੇ ਰੰਗ ਦੇ ਤੇ ਚਿੱਟੇ ਰੰਗ ਦੇ। ਕਈ ਜਗ੍ਹਾ ਤੇ ਪੰਜਾਬ ਦੇ ਵਿੱਚ ਲਾਲ ਫੁੱਲਾਂ ਵਾਲੇ ਢੱਕ ਤਾਂ ਮਿਲ ਜਾਂਦੇ ਆ, ਪੀਲੇ ਤੇ ਚਿੱਟੇ ਤਾਂ ਲਗਭਗ ਹੀ ਅਲੋਪ ਹੋ ਚੁੱਕੇ ਆ। ਬਹੁਤ ਘੱਟ ਥਾਵਾਂ ਨੇ ਜਿੱਥੇ ਢੱਕ ਦਾ ਜਿਹੜਾ, ਇਹਨੂੰ ਕੇਸੂ ਵੀ ਕਹਿ ਦਿੰਦੇ ਆ। ਕਈ ਗਾਇਕਾਂ ਨੇ ਇਸ ਨੂੰ ਗਾਣੇ 'ਚ ਵੀ ਲਿਆ, ਕੇਸੂ, ਕਚਨਾਰ, ਸ਼ਰੀਂਹ, ਅਮਲਤਾਸ, ਇਸ ਤਰ੍ਹਾਂ ਦੇ ਬਹੁਤ ਹੀ ਕੀਮਤੀ ਪਿਆਰੇ ਰੁੱਖ ਜਿਹੜੇ ਆ ਪੰਜਾਬ ਦੇ ਸੀ। ਢੱਕ ਵੀ ਇਹਨਾਂ 'ਚੋਂ ਇੱਕ ਹੈ। ਕਿਸੇ ਸਮੇਂ ਪੰਜਾਬ ਦੇ ਵਿੱਚ ਰੁੱਖਾਂ ਦੇ ਝੁੰਡ ਹੁੰਦੇ ਸਨ ਤੇ ਹਰੇਕ ਜ਼ਿਮੀਂਦਾਰ ਦੇ ਖੇਤ ਵਿੱਚ, ਪਿੰਡਾਂ ਦੇ ਬੱਸ ਅੱਡਿਆਂ 'ਤੇ, ਸਾਂਝੀਆਂ ਥਾਵਾਂ 'ਤੇ ਬਹੁਤ ਸਾਰੇ ਰੁੱਖ ਹੁੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਰੁੱਖ ਦਾ ਨਾਮ ਸੀ ਲਸੂੜਾ। ਮਾਲਵੇ ਦੇ ਵਿੱਚ ਇਹਨੂੰ ਨਸੂੜਾ ਜਾਂ ਨਸੂੜੀ ਵੀ ਕਹਿੰਦੇ ਆ। ਇਸ 'ਤੇ ਫਲ ਵੀ ਲੱਗਦੇ ਸੀ। ਵੱਡੇ ਆਕਾਰ ਦੇ ਫਲ ਜਿਹੜੇ ਆ ਉਹ ਅਖਰੋਟ ਦੀ ਤਰ੍ਹਾਂ ਹੁੰਦੇ ਸੀ, ਉਹਨਾਂ ਨੂੰ ਨਸੂੜਾ ਕਹਿੰਦੇ ਸੀ। ਛੋਟੀਆਂ ਜਿਹੜੀਆਂ ਫਲ ਦੇ ਰੂਪ 'ਚ ਲੱਗਦੀਆਂ ਸੀ, ਉਹਨਾਂ ਨੂੰ ਨਸੂੜੀਆਂ ਕਹਿੰਦੇ ਸੀ। ਉਹ ਰੀਠੇ ਦੇ ਆਕਾਰ ਦੀਆਂ ਹੁੰਦੀਆਂ ਸੀ। ਬਹੁਤ ਸਾਰੇ ਲੋਕ ਖਾਂਦੇ ਵੀ ਸੀ ਇਹਨਾਂ ਨੂੰ ਤੇ ਇਹ ਗੂੰਦ ਵਾਂਗੂ ਚਿੰਬੜਦੇ ਵੀ ਸੀ ਫਲ ਜਦੋਂ ਤੋੜਦੇ ਸੀ। ਤਾਂ ਆਮ ਕਰਕੇ ਇੱਕ ਮੁਹਾਵਰਾ ਵੀ ਵਰਤਿਆ ਜਾਂਦਾ ਸੀ ਕਿ ਨਸੂੜੇ ਵਾਂਗੂ ਚਿੰਬੜਿਆ ਰਹਿਣਾ, ਜਦੋਂ ਕੋਈ ਕਿਸੇ ਗੱਲ ਦੇ ਪਿੱਛੇ ਪੈ ਜਾਂਦਾ ਸੀ। ਅੱਜ ਕੱਲ੍ਹ ਲਗਭਗ ਇਹ ਅਲੋਪ ਹੀ ਹੋ ਚੁੱਕਾ ਹੈ। ਛੋਟੇ ਹੁੰਦਿਆਂ ਬਹੁਤ ਸਾਰੇ ਬੱਚੇ ਇਸ ਤੋਂ ਗੂੰਦ ਦਾ ਕੰਮ ਵੀ ਲੈਂਦੇ ਹੁੰਦੇ ਸੀ। ਜੰਡ ਵੀ ਪੰਜਾਬ ਦੇ ਜੱਦੀ ਰੁੱਖਾਂ ਵਿੱਚੋਂ ਇੱਕ ਹੈ। ਭਾਵੇਂ ਇਹਦੀ ਛਾਂ ਬਹੁਤੀ ਸੰਘਣੀ ਨਹੀਂ ਸੀ ਹੁੰਦੀ, ਕੰਡੇਦਾਰ ਝਾੜੀਆਂ ਦੀ ਤਰ੍ਹਾਂ ਹੁੰਦਾ ਸੀ।
ਬਹੁਤ ਲੰਮੀ ਔੜ ਪੈਣ ਤੇ, ਸੋਕਾ ਪੈਣ ਤੇ ਵੀ ਇਹ ਰੁੱਖ ਜਿਹੜਾ ਸੁੱਕਦਾ ਨਹੀਂ ਸੀ। ਇਹ ਇੱਕ ਜੰਗਲੀ ਰੁੱਖ ਦੀ ਤਰ੍ਹਾਂ ਸੀ ਪੰਜਾਬ ਦੇ ਜੱਦੀ ਰੁੱਖਾਂ ਵਿੱਚੋਂ। ਇਸ ਦੀ ਵਰਤੋਂ ਕੀ ਸੀ ਕਿ ਇਸ ਦੇ ਨਾਲ ਬਹੁਤ ਸਾਰੇ ਇਤਿਹਾਸਕ ਤੇ ਮਿਥਿਹਾਸਕ ਪੱਖ ਜੁੜੇ ਹੋਏ ਆ, ਜਿਵੇਂ ਕਿ ਬਹੁਤ ਸਾਰੇ ਪੰਜਾਬ ਦੇ ਗੁਰਦੁਆਰਿਆਂ ਵਿੱਚ ਇਹ ਮੌਜੂਦ ਹੈ। ਫਿਰ ਇਸ ਨੂੰ ਨਨਕਾਣਾ ਸਾਹਿਬ ਜੋ ਇੱਕ ਸਾਕਾ ਹੋਇਆ ਸੀ, ਉੱਥੇ ਵੀ ਇੱਕ ਜੰਡ ਮੌਜੂਦ ਹੈ। ਬਹੁਤ ਸਾਰੇ ਹੋਰ ਪਿੰਡਾਂ 'ਚ ਗੁਰਦੁਆਰਿਆਂ ਵਿੱਚ ਹੁਣ ਵੀ ਮੌਜੂਦ ਨੇ। ਔਰ ਜਦੋਂ ਕੋਈ ਲਾੜਾ ਬਰਾਤ ਚੜ੍ਹਦਾ ਸੀ ਪੰਜਾਬ ਵਿੱਚ, ਤਾਂ ਕਈ ਬਰਾਦਰੀਆਂ ਵਿੱਚ ਜੰਡੀ ਵੱਢਣ ਦਾ ਰਿਵਾਜ ਸੀ। ਭਾਵ ਬਰਾਤ ਚੜ੍ਹਨ ਤੋਂ ਪਹਿਲਾਂ, ਜੰਨ ਚੜ੍ਹਨ ਤੋਂ ਪਹਿਲਾਂ ਲਾੜਾ ਜਿਹੜਾ ਉਸਦੇ ਆਲੇ ਦੁਆਲੇ ਕਈ ਗੇੜੇ ਦੇ ਕੇ ਉਸ 'ਤੇ ਕੱਟ ਲਗਾਉਂਦਾ ਸੀ। ਫਿਰ ਮਿਰਜ਼ੇ ਦਾ ਕਿੱਸਾ ਵੀ ਜਿਹੜਾ ਜੰਡ ਨਾਲ ਜੋੜਿਆ ਜਾਂਦਾ ਹੈ। ਇਸ ਤਰ੍ਹਾਂ ਜੰਡ ਪੰਜਾਬ ਦੇ ਜੱਦੀ ਰੁੱਖਾਂ ਵਿੱਚੋਂ ਹੈ ਜੋ ਅੱਜ ਅਲੋਪ ਹੋ ਚੁੱਕਿਆ।